ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦਾ ਦੂਸਰਾ ਦਿਨ ਆ, ਜਿਹਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਬਿੱਲ ਜਿਹੜੇ ਨੇਗੇ ਉਹ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਰੱਖੇ ਜਾਣੇ ਨੇਗੇ, ਜਿਨ੍ਹਾਂ ਉੱਤੇ ਪੰਜਾਬ ਦੇ ਇੱਕ ਸੌ ਸਤਾਰਾਂ ਚੁਣੇ ਹੋਏ ਵਿਧਾਇਕ ਆਪਣੀ ਗੱਲ ਰੱਖਣਗੇ, ਆਪਣਾ ਵਿਊ ਪੁਆਇੰਟ ਰੱਖਣਗੇ, ਪੰਜਾਬ ਦੇ ਲੋਕਾਂ ਦੀ ਗੱਲ ਰੱਖਣਗੇ। ਇਹ ਮੈਂ ਸਮਝਦਾ ਅੱਜ ਪੂਰਾ ਦਿਨ ਇਹ ਸੈਸ਼ਨ ਚੱਲੂਗਾ। ਸਭ ਤੋਂ ਪਹਿਲਾਂ ਜਿਹੜੀ ਕੱਲ੍ਹ ਕਾਰ ਸਾਰ ਜਿਹੜੀ ਸਾਡੀ ਕਾਰਜ ਸਲਾਹਕਾਰ ਕਮੇਟੀ ਦੀ ਮੀਟਿੰਗ ਹੋਈ ਸੀ, ਉਹਦੀ ਰਿਪੋਰਟ ਜਿਹੜੀ ਆ ਮਾਨਯੋਗ ਸਪੀਕਰ ਸਾਹਿਬ ਪੰਜਾਬ ਵਿਧਾਨ ਸਭਾ ਦੇ ਪਟਲ ਤੇ ਰੱਖਣਗੇ ਕਿ ਕਿਸ ਤਰ੍ਹਾਂ ਪੰਜਾਬ ਦੇ ਵਿਧਾਨ ਸਭਾ ਦੇ ਸੈਸ਼ਨ ਦੀ ਕਾਰਵਾਈ 'ਚ ਕੀ ਕੀ ਡਿਸਾਈਡ ਹੋਇਆਗਾ। ਔਰ ਉਸ ਤੋਂ ਬਾਅਦ ਕਾਫੀ ਸਾਰੇ ਮੰਤਰੀਗਣ ਜਿਹੜੇ ਆਪਣੇ ਆਪਣੇ ਡਿਪਾਰਟਮੈਂਟਾਂ ਦੀਆਂ ਸਾਲਾਨਾ ਰਿਪੋਰਟਸ ਉਹ ਵੀ ਪੰਜਾਬ ਦੀ ਵਿਧਾਨ ਸਭਾ ਦੇ ਪਟਲ ਤੇ ਰੱਖਣਗੀਆਂ। ਉਸ ਤੋਂ ਬਾਅਦ ਇੱਕ ਬਹੁਤ ਹੀ ਇੰਪੋਰਟੈਂਟ ਮਤਾ, ਇੱਕ ਸਰਕਾਰ ਦਾ ਮਤਾ, ਪੰਜਾਬ ਦੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ ਉਹ ਮਤਾ ਪੇਸ਼ ਕਰਨਗੇ ਕਿ ਕਿਸ ਤਰ੍ਹਾਂ ਭਾਰਤ ਸਰਕਾਰ ਨੇ ਬੀਬੀਐਮ ਨੂੰ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਹਾਈਜੈਕ ਕਰਨ ਦਾ ਯਤਨ ਕੀਤਾ, ਕਿਸ ਤਰ੍ਹਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜਿਹੜਾ ਅਗਵਾ ਕਰਕੇ ਉਹਦਾ ਪਾਣੀ ਖੋਹ ਕੇ ਸਾਡੇ ਗੁਆਂਢੀ ਸੂਬੇ ਹਰਿਆਣਾ ਨੂੰ ਦੇਣ ਦਾ ਯਤਨ ਕੀਤਾ, ਔਰ ਇਹਦੇ ਅੰਦਰ ਕੀ ਕੀ ਅਸੀਂ ਰੋਲ ਜਿਹੜਾ ਪੰਜਾਬ ਸਰਕਾਰ ਨੇ ਨਿਭਾਇਆ ਔਰ ਪੰਜਾਬ ਦਾ ਪਾਣੀ ਜਿਹੜਾ ਉਹ ਪੰਜਾਬ ਕੋਲੇ ਰਹਿਣ ਦਿੱਤਾ, ਇੱਕ ਵੀ ਬੂੰਦ ਜਿਹੜੀ ਅਸੀਂ ਬਾਹਰ ਨਹੀਂ ਜਾਣ ਦਿੱਤੀ। ਹਾਂ, ਹਿਊਮਨਟੇਰੀਅਨ ਗਰਾਊਂਡ ਦੇ ਉੱਤੇ, ਮਨੁੱਖਤਾ ਦੇ ਗਰਾਊਂਡ ਦੇ ਉੱਤੇ ਅਸੀਂ ਚਾਰ ਹਜ਼ਾਰ ਕਿਊਸੈਕ ਫੁੱਟ ਪਾਣੀ ਜਿਹੜਾ ਉਹ ਅਸੀਂ ਫਿਰ ਵੀ ਹਰਿਆਣਾ ਨੂੰ ਪੀਣ ਲਈ ਦਿੰਦੇ ਰਹੇ, ਜਦ ਕਿ ਉਹਨਾਂ ਨੇ ਆਪਣਾ ਪਾਣੀ ਜਿਹੜਾ ਸੀ ਆਲਰੇਡੀ ਜਿਹੜਾ ਉਹ ਯੂਜ਼ ਕਰ ਲਿਆ ਸੀ, ਆਲਰੇਡੀ ਐਗਜ਼ਿਸਟ ਕਰ ਲਿਆ ਸੀਗਾ। ਔਰ ਇਸ ਤੋਂ ਬਾਅਦ ਵਿਧਾਨਕ ਕੰਮਕਾਰ, ਪੰਜਾਬ ਦੇ ਅੰਦਰ ਨਵੀਆਂ ਦੋ ਯੂਨੀਵਰਸਿਟੀਆਂ ਦੀ ਸਥਾਪਨਾ, ਰਿਆਤ ਬਾਹਰਾ ਯੂਨੀਵਰਸਿਟੀ ਦੀ ਸਥਾਪਨਾ, ਇਸ ਤੋਂ ਬਿਨਾਂ ਇੱਕ ਸੀਜੀਸੀ ਯੂਨੀਵਰਸਿਟੀ ਮੋਹਾਲੀ ਵੀਹ ਸੌ ਪੱਚੀ, ਇਹ ਦੋ ਦੋ ਯੂਨੀਵਰਸਿਟੀਆਂ ਨਾਲ ਸੰਬੰਧਿਤ ਬਿੱਲ ਜਿਹੜੇ ਨੇਗੇ ਉਹ ਪੰਜਾਬ ਵਿਧਾਨ ਸਭਾ ਚ ਆਉਣਗੇ। ਔਰ ਇਸ ਤੋਂ ਬਿਨਾਂ Punjab Shops and Commercial Establishment Act, Punjab Shops and Commercial Establishment Act ਸੋਧਨਾ ਬਿੱਲ ਵੀਹ ਸੌ ਪੱਚੀ ਜਿਹੜਾ ਉਹ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਕੀਤਾ ਜਾਊਗਾ, ਜਿਹਦੇ ਉੱਤੇ ਮੈਂ ਸਮਝਦਾ ਸਾਰੇ ਮੰਤਰੀਗਣ, ਸਾਰੇ ਚੁਣੇ ਹੋਏ ਵਿਧਾਇਕ ਆਪਣਾ ਆਪਣਾ ਵਿਊ ਪੁਆਇੰਟ, ਆਪਣਾ ਆਪਣਾ ਪੱਖ ਪੇਸ਼ ਕਰਨਗੇ। ਇਸ ਤੋਂ ਬਿਨਾਂ Punjab labour welfare Punjab labour welfare fund ਦੀ ਜਿਹੜਾ ਸੋਧਨਾ ਬਿੱਲ ਆ ਵੀਹ ਸੌ ਪੱਚੀ, ਉਹ ਵੀ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਕੀਤਾ ਜਾਊਗਾ। ਇਸ ਤੋਂ ਬਿਨਾਂ the Prevention of Cruelty to Animals, ਯਾਨੀ ਕਿ ਜਿਹੜੇ ਪੰਜਾਬ ਦੇ ਅੰਦਰ ਬੈਲ ਗੱਡੀਆਂ ਦੀਆਂ ਦੌੜਾਂ ਹੁੰਦੀਆਂ ਸੀ, ਉਸ ਨੂੰ ਲੈ ਕੇ ਵੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਬਿੱਲ ਪੇਸ਼ ਹੋਊਗਾ। ਇਹ ਜਿਹੜੇ ਪੰਜ ਬਿੱਲ ਨੇ, ਉਹ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਪੇਸ਼ ਹੋਣਗੇ। ਪਰ ਲੇਕਿਨ ਮੈਂ ਤੁਹਾਨੂੰ ਅੱਜ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੁੰਦਾ ਕਿ ਕਿਸ ਤਰ੍ਹਾਂ, ਕਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਪਾਣੀ ਨੂੰ ਵੇਚਣ ਦਾ ਯਤਨ ਕੀਤਾ, ਪੰਜਾਬ ਦਾ ਪਾਣੀ ਜਿਹੜਾ ਬਾਹਰਲੇ ਸੂਬਿਆਂ ਨੂੰ ਦੇਣ ਦਾ ਯਤਨ ਕੀਤਾ, ਕਿਸ ਤਰ੍ਹਾਂ ਪੰਜਾਬ ਦੀ ਕਿਸਾਨੀ ਨੂੰ ਤਬਾਹ ਕਰਨ ਦਾ ਯਤਨ ਕੀਤਾ, ਕਿਸ ਤਰ੍ਹਾਂ ਪੰਜਾਬ ਦਾ ਗਰਾਊਂਡ ਵਾਟਰ ਜਿਹੜਾ ਪੰਜਾਬ ਦਾ ਧਰਤੀ ਹੇਠਲਾ ਪਾਣੀ ਆ, ਉਹਨੂੰ ਐਕਸਪਲਾਈਟ ਕਰਨ ਦੇ ਲਈ ਕਿਸਾਨਾਂ ਨੂੰ ਮਜਬੂਰ ਕੀਤਾ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਨੇ ਕੀਤੀਆਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਉਹ ਲੈਟਰ ਜਿਹੜਾ ਦੇਣਾ ਚਾਹੂੰਗਾ ਕਿ ਜਿਹੜਾ ਬੀਬੀਐਮ ਦੇ ਵਿੱਚ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਇੱਕੀ ਦਸ ਵੀਹ ਸੌ ਇੱਕੀ ਨੂੰ ਇੱਕੀ ਦਸ ਇੱਕੀ ਦਸ ਵੀਹ ਸੌ ਇੱਕੀ ਨੂੰ ਉਸ ਸਮੇਂ ਕਾਂਗਰਸ ਪਾਰਟੀ ਦੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਸ ਤਰ੍ਹਾਂ ਇਹ ਲਿਖ ਕੇ ਦਿੱਤਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਦੇ ਅੰਦਰ, ਕਿਸ ਤਰ੍ਹਾਂ ਸਰੈਂਡਰ ਕੀਤਾ ਹਰਿਆਣਾ ਦੇ ਕੋਲ, ਕਿਸ ਤਰ੍ਹਾਂ ਸਰੈਂਡਰ ਕੀਤਾ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੋਲੇ ਕਿ ਪੰਜਾਬ ਦੇ ਬੀਬੀਐਮ ਦੇ ਉੱਤੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਤੁਸੀਂ ਆਪਣੀ ਸੀਆਈਐਸਐਫ ਲਾ ਲਓ। ਸੈਂਟਰਲ ਫੋਰਸ ਨੂੰ ਸੈਂਟਰਲ ਫੋਰਸ ਨੂੰ ਅਲਾਉ ਕੀਤਾ, ਸੀਆਈਐਸਐਫ ਨੂੰ ਅਲਾਉ ਕੀਤਾ ਕਿ ਆ ਕੇ ਤੁਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਨਿਗਰਾਨੀ ਕਰੋ, ਜਦ ਕਿ ਪੰਜਾਬ ਦਾ ਇੱਕ ਬਹੁਤ ਹੀ ਸ਼ਾਨਦਾਰ ਇਤਿਹਾਸ ਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਿਆ ਨੂੰ ਅੱਜ ਸੱਤਰ ਸਾਲ ਦਾ ਲਗਭਗ ਸਮਾਂ ਹੋ ਗਿਆ, ਸੱਤਰ ਸਾਲ ਦਾ ਸਮਾਂ ਹੋ ਗਿਆ, ਅੱਜ ਤੱਕ ਬੀਬੀਐਮ ਦੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਕੋਈ ਇੱਕ ਇੱਟ ਨੂੰ ਹੱਥ ਨਹੀਂ ਲਾ ਸਕਿਆ। ਕੋਈ ਵੀ ਬਾਹਰੀ ਤਾਕਤ, ਕੋਈ ਵੀ ਬਾਹਰੀ ਤਾਕਤ, ਕਿਸੇ ਵੀ ਸੂਬੇ ਦੀ ਬਾਹਰੀ ਤਾਕਤ, ਕਿਸੇ ਵੀ ਦੇਸ਼ ਦੀ ਬਾਹਰੀ ਤਾਕਤ ਪੰਜਾਬ ਦੇ ਬੀਬੀਐਮ ਨੂੰ ਦੀ ਉਹਦੀ ਇੱਟ ਨੂੰ ਹੱਥ ਨਹੀਂ ਲਾ ਸਕੇ, ਉਹਨੂੰ ਟੱਚ ਤੱਕ ਨਹੀਂ ਕਰ ਸਕੇ, ਉਹਦੇ ਪਾਣੀ ਨੂੰ ਹੱਥ ਨਹੀਂ ਲਾ ਸਕੇ, ਕਿਉਂਕਿ ਉਹਦੀ ਰਾਖੀ ਜਿਹੜੀ ਆ ਪੰਜਾਬ ਦੀ ਪੁਲਿਸ ਕਰ ਰਹੀ ਸੀ, ਉਹਦੀ ਰਾਖੀ ਜਿਹੜੀ ਆ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਦੇ ਜਵਾਨ ਕਰ ਰਹੇ ਸੀ। ਪਰ ਲੇਕਿਨ ਅਫਸੋਸ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਨਾਲੇ C S C I S F ਲਗਾਉਣ ਦਾ ਕੰਸੈਂਟ ਦਿੱਤੀ, ਸਹਿਮਤੀ ਦਿੱਤੀ, ਔਰ ਨਾਲ ਦੀ ਨਾਲ ਨਾਲ ਦੀ ਨਾਲ ਇਹ ਵੀ ਕਿਹਾ ਕਿ ਅਸੀਂ ਪੰਜਾਹ ਕਰੋੜ ਰੁਪਈਆ ਸਾਲਾਨਾ ਖਰਚਾ ਜਿਹੜਾ ਉਹ ਵੀ ਪੰਜਾਬ ਸਰਕਾਰ ਪੇ ਕਰੂਗੀ। ਪੰਜਾਹ ਕਰੋੜ ਰੁਪਇਆ ਸਾਲਾਨਾ ਪੰਜਾਬ ਸਰਕਾਰ ਪੇ ਕਰੂਗੀ, ਜਿਹੜੀ ਸੈਂਟਰਲ ਫੋਰਸਸ ਆ ਕੇ ਜਦੋਂ ਉੱਥੇ ਆ ਕੇ ਉਹਦੀ ਰਾਖੀ ਕਰਨਗੀਆਂ। ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਕਿਸ ਤਰ੍ਹਾਂ ਉਹਨੇ ਪੰਜਾਬ ਦੇ ਨਾਲ ਧੋਖਾ ਕੀਤਾ, ਕਿਸ ਤਰ੍ਹਾਂ ਪੰਜਾਬ ਦੇ ਨਾਲ ਧਰੋਹ ਕਮਾਇਆ। ਪੰਜਾਬ ਦੇ ਨਾਲ ਲਗਾਤਾਰ ਜਦੋਂ ਵੀ ਕਦੇ ਪਾਣੀਆਂ ਦਾ ਮੁੱਦਾ ਆਉਂਦਾਗਾ, ਜਦੋਂ ਵੀ ਕਦੇ ਪਾਣੀਆਂ ਦੀ ਗੱਲ ਆਈ ਆ, ਔਰ ਉਸੇ ਸਮੇਂ ਤੋਂ ਲੈ ਕੇ ਕਾਂਗਰਸ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਧੋਖਾ ਕਰਦੀ ਰਹੀ ਆ, ਪੰਜਾਬ ਦੇ ਕਿਸਾਨ ਨਾਲ ਧੋਖਾ ਕਰਦੀ ਰਹੀ ਆ। ਮੈਂ ਥੋੜ੍ਹੀਆਂ ਜਿਹੀਆਂ ਐਗਜ਼ਾਮਪਲ ਦੇਵਾਂਗਾ, ਥੋੜ੍ਹੀਆਂ ਜਿਹੀਆਂ ਉਦਾਹਰਨਾਂ ਦੇਣੀਆਂ ਚਾਹੂੰਗਾ ਕਿ ਪੰਜਾਬ ਦੇ ਅੰਦਰ ਜਦੋਂ ਉੱਨੀ ਸੌ ਚੁਰੰਜਾ 'ਚ, ਜਦੋਂ ਉੱਨੀ ਸੌ ਚੁਰੰਜਾ ਦੇ ਅੰਦਰ, ਉੱਨੀ ਸੌ ਚੁਰੰਜਾ ਦੇ ਅੰਦਰ ਉੱਤਰ ਪ੍ਰਦੇਸ਼ ਅਤੇ ਪੰਜਾਬ ਦਾ, ਯੂਪੀ ਦਾ, ਉੱਤਰ ਪ੍ਰਦੇਸ਼ ਦਾ ਤੇ ਪੰਜਾਬ ਦਾ ਜਦੋਂ ਸਮਝੌਤਾ ਹੋਇਆ ਸੀ ਯਮੁਨਾ ਦੇ ਪਾਣੀ ਨੂੰ ਲੈ ਕੇ, ਯਮੁਨਾ ਨਦੀ ਦੇ ਪਾਣੀ ਨੂੰ ਲੈ ਕੇ ਜਦੋਂ ਸਮਝੌਤਾ ਹੋਇਆ ਸੀ, ਔਰ ਉਸ ਸਮੇਂ ਇਹ ਵੰਡ ਹੋਈ ਸੀ ਕਿ ਟੂ ਥਰਡ, ਦੋ ਤਿਹਾਈ, ਦੋ ਤਿਹਾਈ ਪਾਣੀ ਜਿਹੜਾ ਉਹ ਪੰਜਾਬ ਨੂੰ ਮਿਲੂਗਾ ਔਰ ਇੱਕ ਤਿਹਾਈ ਪਾਣੀ ਉੱਤਰ ਪ੍ਰਦੇਸ਼ ਨੂੰ ਮਿਲੂਗਾ। ਇਹ ਉੱਨੀ ਸੌ ਚੁਰੰਜਾ ਦੇ ਹੋਏ ਅਕੋਰਡ ਦੀ ਕਾਪੀ ਦੇ ਵਿੱਚ ਲਿਖਿਆ ਗਾ, ਹੋਏ ਸਮਝੌਤੇ ਦੀਆਂ ਲਾਈਨਾਂ 'ਚ ਲਿਖਿਆ ਗਾ ਕਿ ਪੰਜਾਬ ਦਾ ਪਾਣੀ ਜਿਹੜਾ ਪੰਜਾਬ, ਯਮੁਨਾ ਦਾ ਪਾਣੀ, ਸੌਰੀ, ਯਮੁਨਾ ਦਾ ਪਾਣੀ ਉੱਤਰ ਪ੍ਰਦੇਸ਼ ਤੇ ਪੰਜਾਬ ਨੂੰ ਮਿਲੂਗਾ। ਪਰ ਲੇਕਿਨ ਭਰਾਵੋ, ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਅਕਾਲੀ ਦਲ ਨੇ ਮੋਰਚਾ ਲਾਇਆ ਸੀ ਪੰਜਾਬੀ ਸੂਬੇ ਦੇ ਲਈ ਕਿ ਪੰਜਾਬੀ ਸੂਬਾ ਬਣਨਾ ਚਾਹੀਦਾ ਸੀ, ਔਰ ਬਹੁਤ ਲੰਬਾ ਅਰਸਾ ਅਕਾਲੀ ਦਲ ਨੇ ਕਿਸਾਨਾਂ ਤੇ ਪੋਲਿਟਿਕਸ ਕੀਤੀ ਆ, ਕਿਸਾਨਾਂ ਤੇ ਰਾਜਨੀਤੀ ਕੀਤੀ ਆ, ਪਰ ਲੇਕਿਨ ਭਰਾਵੋ ਜਿਹੜਾ ਸਮਝੌਤਾ ਹੋਇਆ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਸੀ ਬਣਿਆ, ਉੱਨੀ ਸੌ ਛਿਆਹਠ ਦਾ ਜਦੋਂ ਐਕਟ ਬਣਿਆ, ਉਹਦੇ ਅੰਦਰ ਯਮੁਨਾ ਦੇ ਹੋਏ ਸਮਝੌਤੇ ਦਾ ਇੱਕ ਵੀ ਜ਼ਿਕਰ ਨਹੀਂ ਕੀਤਾ ਗਿਆ, ਉਹਦੇ ਅੰਦਰ ਜ਼ਿਕਰ ਤੱਕ ਨਹੀਂ ਕੀਤਾ ਗਿਆ। ਯਾਨੀ ਕਿ ਜਿਹੜਾ ਦੋ ਤਿਹਾਈ ਪਾਣੀ ਯਮੁਨਾ ਦਾ ਪੰਜਾਬ ਨੂੰ ਮਿਲਣਾ ਚਾਹੀਦਾ ਸੀਗਾ, ਉਹ ਪਾਣੀ ਜਿਹੜਾ ਹਿਡਨ ਸਮਝੌਤਾ ਹੋਇਆ ਕਾਂਗਰਸ ਪਾਰਟੀ ਦੇ ਨਾਲ, ਅਕਾਲੀ ਦਲ ਦੀ ਸਰਕਾਰ ਦਾ, ਅਕਾਲੀ ਦਲ ਦੇ ਸਾਥੀਆਂ ਦਾ, ਉਸ ਸਮੇਂ ਜਿਹੜੇ ਬੈਠੇ ਸੀ ਉਹਨਾਂ ਨੇ ਉਹ ਸਰੈਂਡਰ ਕਰਤਾ, ਉਹ ਸਰੈਂਡਰ ਕਰਤਾ ਦੋ ਤਿਹਾਈ ਪਾਣੀ ਜਿਹੜਾ ਪੰਜਾਬ ਨੂੰ ਮਿਲਣਾ ਚਾਹੀਦਾ ਸੀਗਾ। ਔਰ ਉਸ ਤੋਂ ਬਾਅਦ ਜਿਹੜਾ ਪੰਜਾਬ ਜਦੋਂ ਹੋਂਦ ਵਿੱਚ ਆਇਆ, ਜ਼ਿਕਰ ਕਿਸ ਗੱਲ ਦਾ ਹੋਇਆ ਉਸ ਵਿੱਚ? ਜ਼ਿਕਰ ਉਸ ਵਿੱਚ ਇੱਕੋ ਹੀ ਗੱਲ ਦਾ ਹੋਇਆ ਕਿ ਪੰਜਾਬ ਦਾ ਸਤਲੁਜ ਦੇ ਪਾਣੀ ਦਾ, ਸਤਲੁਜ ਦੇ ਪਾਣੀ ਦਾ ਜ਼ਿਕਰ ਹੋਇਆ ਔਰ ਸਤਲੁਜ ਦੇ ਪਾਣੀ ਦੀ ਵੰਡ ਜਿਹੜੀ ਆ ਪੰਜਾਬ ਤੇ ਹਰਿਆਣਾ 'ਚ ਸੱਠ ਚਾਲੀ ਦੀ ਰੇਸ਼ੋ 'ਚ ਹੋਈ। ਸਤਲੁਜ ਦਰਿਆ ਦੇ ਪਾਣੀ ਦੀ ਵੰਡ ਜਿਹੜੀ ਆ ਸੱਠ ਚਾਲੀ ਦੀ ਰੇਸ਼ੋ 'ਚ ਹੋਈ, ਪਰ ਲੇਕਿਨ ਯਮੁਨਾ ਦੇ ਪਾਣੀ ਨੂੰ ਬਾਹਰ ਕਰ ਦਿੱਤਾ ਗਿਆ। ਔਰ ਉਸ ਤੋਂ ਬਾਅਦ ਮੈਂ ਗੱਲ ਥੋੜ੍ਹੀ ਜਿਹੀ ਲੈ ਕੇ ਆਉਣਾ ਚਾਹਾਂਗਾ, ਕਿਉਂਕਿ ਮੈਂ ਦੇਖ ਰਿਹਾ ਸੀਗਾ ਕਿ ਪੰਜਾਬ ਦੀ ਅਸੈਂਬਲੀ ਦੇ ਰਾਹੀਂ, ਇਸ ਪਵਿੱਤਰ ਸਦਨ ਦੇ ਰਾਹੀਂ ਹਮੇਸ਼ਾ ਹੀ ਅਕਾਲੀ ਦਲ ਨੇ, ਹਮੇਸ਼ਾ ਹੀ ਕਾਂਗਰਸ ਪਾਰਟੀ ਨੇ, ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਕਿਸਾਨ ਨਾਲ, ਪੰਜਾਬ ਦੇ ਪਾਣੀ ਨਾਲ ਧੋਖਾ ਕੀਤਾ, ਧਰੋਹ ਕੀਤਾ। ਜਦੋਂ ਉੱਨੀ ਸੌ ਬਹੱਤਰ ਦੇ ਅੰਦਰ ਮੇਰੇ ਕਾਫੀ ਜਰਨਲਿਸਟ ਭਰਾ ਜਿਹੜੇ ਕਾਫੀ ਖੋਜੀ ਨੇ, ਜਿਹੜੇ ਖੋਜ ਕਰਦੇ ਨੇ, ਉਹ ਵੀ ਖੜੇ ਨੇਗੇ। ਉੱਨੀ ਸੌ ਬਹੱਤਰ ਜਦੋਂ irrigation commission irrigation commission government of India ਬਣਿਆ, ਤਾਂ ਉਸ ਇਰੀਗੇਸ਼ਨ ਕਮਿਸ਼ਨ ਦੇ ਵਿੱਚ, ਉੱਨੀ ਸੌ ਬਹੱਤਰ ਦੀ ਗੱਲ ਕਰ ਰਿਹਾ ਮੈਂ, ਉੱਨੀ ਸੌ ਬਹੱਤਰ ਦੇ ਵਿੱਚ ਇਹ ਜ਼ਿਕਰ ਹੋਇਆ ਕਿ ਯਮੁਨਾ ਦੇ ਬੇਸਨ ਦੇ ਅੰਦਰ ਪੰਜਾਬ ਦੇ ਦੋ ਵੱਡੇ ਜ਼ਿਲ੍ਹੇ ਆਉਂਦੇ ਨੇ, ਸੰਗਰੂਰ ਤੇ ਪਟਿਆਲਾ। ਸੰਗਰੂਰ ਤੇ ਪਟਿਆਲਾ, ਸੰਗਰੂਰ ਜ਼ਿਲ੍ਹਾ ਤੇ ਪਟਿਆਲਾ ਜ਼ਿਲ੍ਹਾ ਯਮੁਨਾ ਦੇ ਬੇਸਨ ਚ ਆਉਂਦੇ ਨੇਗੇ। ਇਸ ਗੱਲ ਦਾ ਜ਼ਿਕਰ ਜਿਹੜਾ, ਇਸ ਗੱਲ ਦਾ ਲਿਖਿਆ ਗਿਆ ਇਸ ਗੱਲ ਬਾਰੇ ਜਿਹੜਾ ਉੱਨੀ ਸੌ ਬਹੱਤਰ 'ਚ irrigation commission government of India water ਨੂੰ ਲੈ ਕੇ ਬਣਿਆ, ਪਾਣੀ ਨੂੰ ਲੈ ਕੇ ਬਣਿਆ। ਪਰ ਭਰਾਵੋ, ਅੱਜ ਉਹ ਦੋ ਜ਼ਿਲ੍ਹੇ ਨਹੀਂ, ਅੱਜ ਉਹ ਲਗਭਗ ਪੰਜ ਜ਼ਿਲ੍ਹੇ ਬਣ ਚੁੱਕੇ ਨੇ। ਮੋਹਾਲੀ, ਫਤਿਹਗੜ੍ਹ, ਸੰਗਰੂਰ, ਬਰਨਾਲਾ, ਮਾਨਸਾ। ਅੱਜ ਉਹ ਦੋ ਜ਼ਿਲ੍ਹੇ ਨਹੀਂ, ਅੱਜ ਉਹ ਪੰਜ ਜ਼ਿਲ੍ਹੇ ਬਣ ਚੁੱਕੇ ਨੇ। ਯਾਨੀ ਕਿ ਲਗਭਗ ਪੰਜਾਬ ਦਾ ਇੱਕ ਚੌਥਾਈ ਹਿੱਸਾ, ਜੇ ਅੱਜ ਦੇ ਪੰਜਾਬ ਦੀ ਗੱਲ ਕਰੀਏ, ਉਹ ਯਮੁਨਾ ਦੇ ਪਾਣੀ ਤੋਂ ਵਿਹਲਾ ਵਾਂਝਾ ਅਕਾਲੀ ਦਲ ਤੇ ਕਾਂਗਰਸ ਦੀ ਸਾਜ਼ਿਸ਼ ਨੇ ਰੱਖਿਆ ਭਰਾਵੋ। ਜਦ ਕਿ ਹੁਣ ਜੇ ਮੈਂ ਗੱਲ ਕਰਾਂ, ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਜਦੋਂ ਸੈਂਟਰ ਦੇ ਅੰਦਰ ਸਰਕਾਰ ਸੀ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਮਿਲ ਕੇ, ਇੰਦਰਾ ਗਾਂਧੀ ਜੀ ਨਾਲ ਮਿਲ ਕੇ, ਤੁਹਾਨੂੰ ਪਤਾ ਕਿ ਰਾਵੀ ਦਾ ਪਾਣੀ, ਰਾਵੀ ਦਰਿਆ ਦਾ ਪਾਣੀ, ਜਦ ਕਿ ਓਰੀਜਨਲ ਐਕਟ ਦੇ ਅੰਦਰ, ਰੀਆਰਗੇਨਾਈਜੇਸ਼ਨ ਐਕਟ ਦੇ ਅੰਦਰ, ਉੱਨੀ ਸੌ ਛਿਆਸਠ ਦੇ ਐਕਟ ਦੇ ਅੰਦਰ ਕੋਈ ਜ਼ਿਕਰ ਨਹੀਂ ਸੀ ਰਾਵੀ ਦਰਿਆ ਦਾ, ਕੋਈ ਜ਼ਿਕਰ ਨਹੀਂ ਸੀ ਰਾਵੀ ਦਰਿਆ ਦਾ। ਪਰ ਲੇਕਿਨ ਉਸ ਸਮੇਂ ਕੀ ਹੋਇਆ? ਪੰਜਾਬ ਦੇ ਅੰਦਰ ਦਰਬਾਰਾ ਸਿੰਘ ਦੀ ਸਰਕਾਰ ਸੀ ਔਰ ਸੈਂਟਰ ਦੇ ਅੰਦਰ ਸ਼੍ਰੀਮਤੀ ਇੰਦਰਾ ਗਾਂਧੀ ਜੀ ਦੀ ਸਰਕਾਰ ਸੀ, ਯਾਨੀ ਦੋਨੇ ਜਗ੍ਹਾ ਦੇ ਉੱਤੇ ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਰਾਵੀ ਦਾ ਪਾਣੀ ਵੀ ਹਰਿਆਣਾ ਨੂੰ ਜਾਣ ਦਿੱਤਾ ਗਿਆ, ਰਾਵੀ ਦਰਿਆ ਦਾ ਪਾਣੀ ਵੀ ਹਰਿਆਣਾ ਨੂੰ ਜਾਣ ਦਿੱਤਾ ਗਿਆ। ਇੱਥੋਂ ਪਤਾ ਲੱਗਦਾ ਹੈਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਕਿਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਨੂੰ ਮਾਰਨਾ ਚਾਹੁੰਦੀ ਸੀ, ਕਿਸ ਤਰ੍ਹਾਂ ਅਕਾਲੀ ਦਲ ਬੀਜੇਪੀ ਦੇ ਲੋਕਾਂ ਨੇ ਰਲ ਕੇ ਇੱਕ ਸਾਜ਼ਿਸ਼ ਦੇ ਤਹਿਤ ਪੰਜਾਬ ਦੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ। ਔਰ ਹੁਣ ਹੁਣ ਕੀ ਮੰਗ ਰਹੇ ਨੇਗੇ? ਹੁਣ ਹਰਿਆਣਾ ਜਿਹੜਾ ਉਹ ਪੰਜਾਬ ਦੇ ਸਤਲੁਜ ਦਰਿਆ ਦਾ ਪਾਣੀ ਵੀ ਮੰਗ ਰਿਹਾ ਹੈਗਾ। ਜਿਹੜੀ ਐਸ ਵਾਈ ਐਲ ਦੀ ਗੱਲ ਹੋ ਰਹੀ ਆ, ਉਹ ਹਰਿਆਣਾ ਦੇ ਸਤਲੁਜ ਦਰਿਆ ਦਾ ਵੀ ਪਾਣੀ ਮੰਗ ਰਿਹਾ ਹੈਗਾ। ਬਿਲਕੁਲ ਸਪਸ਼ਟ ਆ ਕਿ ਯਮੁਨਾ ਦੇ ਅੰਦਰ ਅੱਜ ਵੀ ਸਾਡਾ ਹਿੱਸਾ ਜਿਹੜਾ, ਅੱਜ ਵੀ ਸਾਡਾ ਜਿਹੜਾ ਹਿੱਸਾ ਗਾ, ਉਹ ਸੱਠ ਚਾਲੀ ਦੀ ਰੇਸ਼ੋ ਦੇ ਨਾਲ, ਯਾਨੀ ਕਿ ਸੱਠ ਪਰਸੈਂਟ ਪਾਣੀ ਸੱਠ ਪਰਸੈਂਟ ਪਾਣੀ ਜਿਹੜਾ ਯਮੁਨਾ ਦੇ ਅੰਦਰ ਉਹ ਪੰਜਾਬ ਦਾ ਬਣਦਾਗਾ, ਅਸੀਂ ਪਹਿਲਾਂ ਉਹ ਲਵਾਂਗੇ, ਬਾਅਦ ਚ ਗੱਲ ਕਰਾਂਗੇ। ਇਹ ਸਾਰੀ ਗੱਲ ਮੈਂ ਤਾਂ ਰੱਖੀ ਆ ਤੁਹਾਡੇ ਸਾਹਮਣੇ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੇ, ਕਿਸ ਤਰ੍ਹਾਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਨੇ ਸਮੇਂ-ਸਮੇਂ ਸਿਰ ਪੰਜਾਬ ਦਾ ਪਾਣੀ ਵੇਚਿਆ, ਕਿਸ ਤਰ੍ਹਾਂ ਪੰਜਾਬ ਦੇ ਪਾਣੀ ਨੂੰ ਵੇਚਣ ਲਈ ਮਜਬੂਰ ਕੀਤਾ। ਆ ਹੁਣੇ ਮੈਂ ਥੋੜ੍ਹੇ ਦਿਨ ਪਹਿਲਾਂ, ਲਗਭਗ ਛੇ ਮਹੀਨੇ ਪਹਿਲਾਂ, ਜਦੋਂ ਮੈਂ ਰਿਵਿਊ ਕਰ ਰਿਹਾ ਸੀਗਾ ਕਿ ਬੀਬੀਐਮ ਦੇ ਅੰਦਰ ਕਿੰਨਾ ਪੈਸਾ ਸਾਡਾ ਜਾ ਰਿਹਾ, ਤਾਂ ਲਗਭਗ ਸੌ ਸੀ ਆਰ ਦੇ ਕਰੀਬ, ਹਜੇ ਮੇਰੇ ਕੋਲੇ ਪੂਰੇ ਨਹੀਂ, ਸੌ ਕਰੋੜ ਰੁਪਈਆ ਜਿਹੜਾ ਮੈਂ, ਸੌਰੀ, ਇੱਕ ਸੌ ਪੰਜਾਹ ਕਰੋੜ ਰੁਪਏ ਜਿਹੜੇ ਨੇਗੇ ਮੈਂ ਉਹ ਬੀਬੀਐਮ ਦੇ ਰੋਕੇ ਨੇਗੇ, ਭਾਖੜਾ ਬਿਆਸ ਮੈਨੇਜਮੈਂਟ ਦੇ ਮੈਂ ਪੈਸੇ ਰੋਕੇ ਨੇਗੇ ਕਿ ਤੁਸੀਂ ਸਾਡੇ ਤੋਂ ਵਾਧੂ ਲੈ ਰਹੇ ਹੋ, ਸਾਡੇ ਤੋਂ ਵਾਧੂ ਖਰਚਾ ਲੈ ਰਹੇ ਹੋ। ਯਾਨੀ ਕਿ ਪਿਛਲੇ ਸੱਤਰ ਸਾਲਾਂ ਤੋਂ ਪਿਛਲੇ ਸੱਤਰ ਸਾਲਾਂ ਤੋਂ ਕਾਂਗਰਸ ਪਾਰਟੀ ਦੀ ਸਰਕਾਰ, ਅਕਾਲੀ ਦਲ ਬੀਜੇਪੀ ਦੀ ਸਰਕਾਰ, ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਹੈਗਾ ਕਿ ਕਿੰਨਾ ਪੈਸਾ ਜਾ ਰਿਹਾ ਔਰ ਕਿੰਨੀਆਂ ਅਸਾਮੀਆਂ ਜਿਹੜੀਆਂ ਨੇਗੀਆਂ ਉਹ ਪੰਜਾਬ ਦੀਆਂ ਖਾਲੀ ਪਈਆਂ ਨੇਗੀਆਂ। ਪੰਜਾਬ ਦੀਆਂ ਤੇਤੀ ਸੌ ਦੇ ਕਰੀਬ ਤੇਤੀ ਸੌ ਦੇ ਕਰੀਬ ਪੰਜਾਬ ਦੀਆਂ ਅਸਾਮੀਆਂ ਬਣਦੀਆਂ ਨੇਗੀਆਂ, ਜਿਹਦੇ ਵਿੱਚੋਂ ਅੱਜ ਵੀ ਅਠਾਰਾਂ ਸੌ ਪੋਸਟਾਂ, ਜੇ ਮੈਂ ਰਫਲੀ ਗੱਲ ਕਰਾਂ, ਅਠਾਰਾਂ ਸੌ ਪੋਸਟਾਂ ਜਿਹੜੀਆਂ ਉਹ ਅੱਜ ਵੀ ਬੀਬੀਐਮ ਦੇ ਅੰਦਰ ਪੰਜਾਬ ਦੀਆਂ ਖਾਲੀ ਪਈਆਂ ਨੇਗੀਆਂ। ਉਹ ਇਸ ਜਦੋਂ ਐਨਾਲਿਸਿਸ ਹੋਇਆ ਤਾਂ ਗੱਲ ਸਾਹਮਣੇ ਨਿਕਲ ਕੇ ਆਈ ਆ। ਬੜੀ ਜਲਦੀ ਜਿਹੜੀ ਅਸੀਂ ਪ੍ਰਕਿਰਿਆ ਸ਼ੁਰੂ ਕਰ ਰਹੇ ਹਾਂ, ਸਾਰੀਆਂ ਪੋਸਟਾਂ ਅਸੀਂ ਭਰਾਂਗੇ। ਹਿੱਸਾ ਅਸੀਂ ਦਿੰਦੇ ਰਹੇ, ਪੈਸੇ ਅਸੀਂ ਦਿੰਦੇ ਰਹੇ ਔਰ ਰੋਜ਼ਗਾਰ ਹਰਿਆਣਾ ਨੂੰ ਮਿਲਦਾ ਰਿਹਾ, ਰੋਜ਼ਗਾਰ ਰਾਜਸਥਾਨ ਨੂੰ ਮਿਲਦਾ ਰਿਹਾ, ਰੋਜ਼ਗਾਰ ਹਿਮਾਚਲ ਪ੍ਰਦੇਸ਼ ਨੂੰ ਮਿਲਦਾ ਰਿਹਾ ਔਰ ਕਿਸੇ ਲੋਕਾਂ ਨੇ ਧਿਆਨ ਨਹੀਂ ਦਿੱਤਾ। ਬਲਕਿ ਐਕਸਟਰਾ ਪਾਣੀ, ਜਿਹੜਾ ਪਾਣੀ ਇਸ ਵਾਰ ਅਸੀਂ ਮਿਣ ਕੇ ਤੋਲ ਕੇ ਹਰਿਆਣਾ ਨੂੰ ਦਿੱਤਾ ਗਾ, ਉਹ ਵੀ ਵਾਧੂ ਪਾਣੀ ਹਰਿਆਣਾ ਨੂੰ ਜਾਣ ਦਿੱਤਾ ਗਿਆ। ਇੱਥੋਂ ਪਤਾ ਲੱਗਦਾਗਾ ਕਿ ਕਿਸ ਤਰ੍ਹਾਂ ਦੀ ਮਿਸਮੈਨੇਜਮੈਂਟ ਔਰ ਕਿਸ ਤਰ੍ਹਾਂ ਦੀ ਸਿਆਸੀ ਜਿਹੜੀ ਹੈ ਖੇਡ ਮਿਲ ਕੇ ਅਕਾਲੀ ਦਲ, ਕਾਂਗਰਸ, ਭਾਰਤੀ ਜਨਤਾ ਪਾਰਟੀ ਇਹ ਪੰਜਾਬ ਦੇ ਪਾਣੀ ਨਾਲ ਖੇਡਦੇ ਰਹੇ ਨੇਗੇ। ਬਹੁਤ ਬਹੁਤ ਧੰਨਵਾਦ
ਚੀਮਾ ਸਾਹਿਬ, ਇੱਕ ਸਵਾਲ ਕਰ ਲਈਏ ਜੀ।
ਜੀ। ਜਲਦੀ।
ਪ੍ਰਤਾਪ ਸਿੰਘ ਬਾਜਵਾ ਨੇ ਹੁਣੇ ਕੁਝ ਦੇਰ ਪਹਿਲਾਂ ਇੱਕ ਦਿਖਾਇਆ, ਫਾਈਲ ਦਿਖਾਈ ਹੈ, ਉਹ 'ਚ ਦੱਸਿਆ ਕਿ ਤੁਹਾਡੇ ਖਿਲਾਫ, ਅਮਨ ਅਰੋੜਾ ਜੀ ਦੇ ਖਿਲਾਫ ਜਿਹੜਾ ਐਫ ਆਈ ਆਰ ਦਰਜ ਕਰਾਈ ਹੈ। ਇਹ ਕਿਹਾ ਜਾ ਰਿਹਾ ਕਿ ਤੁਸੀਂ ਉਹਨਾਂ ਦਾ ਕੋਈ ਕੰਟੈਂਟ ਸੀਗਾ ਜਿਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਤੇ ਤੁਸੀਂ ਸੋਸ਼ਲ ਮੀਡੀਆ ਤੇ ਉਹਨੂੰ ਸ਼ੋਅ ਕੀਤਾ ਹੈ।
ਜਿਹੜਾ ਬਿਆਨ ਵਾਲਾ ਮਸਲਾ ਸੀ ਜੀ, ਉਹਨੂੰ ਲੈ ਕੇ ਤੁਹਾਡੇ ਔਰ ਅਮਨ ਅਰੋੜਾ ਦੇ ਖਿਲਾਫ ਪਰਚਾ ਦਰਜ ਹੋ ਗਿਆ, ਦਾਅਵਾ ਕੀਤਾ ਗਿਆ ਬੀਐਨਐਸ ਦੀ ਧਾਰਾ ਤਿੰਨ ਸੌ ਛੱਤੀ, ਚਾਰ, ਤਿੰਨ ਸੌ ਛਪੰਜਾ ਤੇ ਇਕਾਹਠ ਦੀ ਦੋ,
ਮਾਨਹਾਨੀ ਦਾ, ਦੂਸਰਾ ਦੋ ਵਿਅਕਤੀਆਂ ਦੀ ਸਾਜ਼ਿਸ਼, ਤੀਸਰਾ ਹੈ ਕਿ ਕਿਸੇ ਨੂੰ ਤੋੜ ਮਰੋੜ ਕੇ ਤੱਥ ਪੇਸ਼ ਕਰਨਾ।
ਸਾਈਬਰ ਕ੍ਰਾਈਮ।
Welcome ਜੀ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਐਫ ਆਈ ਆਰ ਦਾ। ਬਿਲਕੁਲ ਪੰਜਾਬ ਦੇ ਲੋਕਾਂ ਨੇ ਬਿਲਕੁਲ ਦੇਖਿਆ ਕਿ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਔਰ ਕਿਸ ਤਰ੍ਹਾਂ ਕਾਂਗਰਸ ਦੇ ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਨੇਗੇ ਉਹ ਹਰੇਕ ਮਾਮਲੇ ਤੇ ਯੂ ਟਰਨ ਲੈਂਦੇ ਨੇਗੇ ਔਰ ਫਿਰ ਸੈਂਟਰ ਸਰਕਾਰ ਦਾ ਸਹਾਰਾ ਲੈ ਕੇ, ਕੇਂਦਰ ਸਰਕਾਰ ਦਾ ਸਹਾਰਾ ਲੈ ਕੇ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਦੇ ਲੀਡਰ ਸਾਹਿਬਾਨ ਨੇ ਭਾਰਤੀ ਜਨਤਾ ਪਾਰਟੀ ਦਾ ਸਹਾਰਾ ਲੈ ਕੇ ਇੱਕ ਝੂਠਾ ਮੁਕੱਦਮਾ, as per your knowledge, as per ਤੁਹਾਡੀ ਇਨਫੋਰਮੇਸ਼ਨ, ਉਹ ਜਿਹੜਾ ਦਰਜ ਕਰਵਾਇਆ ਗਿਆ, ਜੇ ਹੋਇਆ ਗਿਆ ਤਾਂ ਤੇ ਇਹਦਾ ਮਤਲਬ ਆ ਕਿ ਪ੍ਰਤਾਪ ਸਿੰਘ ਬਾਜਵਾ ਜੀ ਦੇ ਬੜੇ ਗੂੜ੍ਹੇ ਸੰਬੰਧ ਭਾਰਤੀ ਜਨਤਾ ਪਾਰਟੀ ਦੀ ਸੈਂਟਰਲ ਲੀਡਰਸ਼ਿਪ ਦੇ ਨਾਲ ਨੇਗੇ, ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਜਿਹੜੀ ਆ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੇਤਾਵਾਂ ਦੇ ਖਿਲਾਫ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ। ਇੱਥੋਂ ਸਪਸ਼ਟ ਹੋ ਗਿਆ। ਬਹੁਤ ਬਹੁਤ
ਚੀਮਾ ਸਾਹਿਬ, ਜਿਸ ਤਰੀਕੇ ਨਾਲ ਅੱਜ ਪ੍ਰਸਤਾਵ ਪੇਸ਼ ਕੀਤਾ ਜਾ ਰਿਹਾ ਬੀਬੀਐਮਬੀ 'ਚ, ਉਹਨਾਂ 'ਚ ਇੱਕ ਲਾਈਨ ਲਿਖੀ ਹੈ ਕਿ ਜੇਕਰ ਅੱਗੇ ਵੀ ਵਧਿਆ ਜਾਂਦਾ ਹੈਗਾ ਸੀਆਈਐਸਐਫ ਲਗਾਉਣ ਨੂੰ ਲੈ ਕੇ, ਅਸੀਂ ਪੈਸਾ ਨਹੀਂ।
ਬਿਲਕੁਲ ਅਸੀਂ ਬਿਲਕੁਲ ਉਹ ਤਾਂ ਅਸੀਂ ਜਿਹੜਾ ਰੈਜੂਲੇਸ਼ਨ, ਜਿਹੜੀ ਕੰਸੈਂਟ, ਜਿਹੜੀ ਸਹਿਮਤੀ ਚਰਨਜੀਤ ਸਿੰਘ ਚੰਨੀ ਨੇ ਕਾਂਗਰਸ ਪਾਰਟੀ ਦਿੱਤੀ ਸੀਗੀ, ਅਸੀਂ ਉਹ ਸਹਿਮਤੀ ਵਾਪਸ ਲੈ ਲਈ ਆ, ਅਸੀਂ ਉਹ ਕੰਸੈਂਟ ਵਾਪਸ ਲੈ ਲਈ ਆ। ਅਸੀਂ ਜਦੋਂ ਸਹਿਮਤੀ ਵਾਪਸ ਲੈ ਲਈਏ ਤਾਂ ਅਸੀਂ ਪੰਜਾਹ ਕਰੋੜ ਰੁਪਇਆ ਕਿਉਂ ਦੇਵਾਂਗੇ ਭਾਈ?
ਜਿਹੜਾ ਤੁਸੀਂ ਡੇਢ
ਸਾਨੂੰ ਸਾਡੀ ਫੋਰਸ ਤੇ ਭਰੋਸਾ ਗਾ। ਜੇ ਸੱਤਰ ਸਾਲਾਂ 'ਚ ਜੇ ਸੱਤਰ ਸਾਲਾਂ 'ਚ ਕੋਈ ਵਿਅਕਤੀ ਇੱਕ ਪੰਜਾਬ ਦੇ ਬੀਬੀਐਮ ਦੀ ਇੱਟ ਨੂੰ ਹੱਥ ਨਹੀਂ ਲਾ ਸਕਿਆ, ਤਾਂ ਹੁਣ ਕਿਹੜੀ ਆਫਤ ਆ ਗਈ? ਹੁਣ ਕਿਹੜੀ ਆਫਤ ਆ ਗਈ ਕਿ ਉਹਨੂੰ ਕੋਈ ਸੀਆਈਐਸਐਫ ਦੀ ਲੋੜ ਪੈ ਗਈ?
ਚੀਮਾ ਸਾਹਿਬ ਜਿਹੜਾ
ਇਹਦਾ ਮਤਲਬ ਆ ਕਿ ਪੰਜਾਬ ਦੇ ਪਾਣੀਆਂ ਨੂੰ ਵੇਚਣ ਦਾ ਯਤਨ ਕਾਂਗਰਸ ਪਾਰਟੀ ਤੇ ਅਕਾਲੀ ਦਲ ਬੀਜੇਪੀ ਵਾਲੇ ਕਰ ਰਹੇ ਨੇ।
ਚੀਮਾ ਸਾਹਿਬ, ਜਿਹੜਾ ਡੇਢ ਸੌ ਕਰੋੜ ਰੋਕਿਆ, ਇਹ ਕਿਹੜੀ ਸ਼ਰਤ ਤੇ ਤੁਸੀਂ ਰੋਕ ਲਿਆ? ਇਹ ਰਿਲੀਫ ਕਦੋਂ ਕਰੋਗੇ? ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਔਰ ਇਹ ਕਿਸ ਚੀਜ਼ ਤੇ ਲੱਗਣਾ?
ਦੇਖੋ, ਹਜੇ ਉਹ ਅਸੀਂ ਸਾਰਾ ਅਸੀਂ ਕਿਹਾ ਕਿ ਸਾਰਾ ਆਡਿਟ ਕਰੋ। ਜਦੋਂ ਦਾ ਬੀਬੀਐਮ ਬਣਿਆ ਉਦੋਂ ਦਾ ਆਡਿਟ ਕਰੋ। ਹਰੇਕ ਸਾਲ ਮੈਂ ਦੇਖ ਰਿਹਾ ਕਿਸੇ ਸਾਲ ਲੱਖ ਰੁਪਇਆ, ਕਿਸੇ ਸਾਲ ਪੰਜ ਲੱਖ ਰੁਪਇਆ, ਕਿਸੇ ਸਾਲ ਦਸ ਲੱਖ ਰੁਪਇਆ, ਹਰੇਕ ਸਾਲ ਜਿਹੜਾ ਉਹ ਵਾਧੂ ਬਗੈਰ ਕੋਈ ਆਡਿਟ ਕੀਤੇ, ਬਗੈਰ ਕੋਈ ਅਸੈਸਮੈਂਟ ਕੀਤੇ ਉਹ ਲਗਾਤਾਰ ਵਾਧੂ ਲੈ ਜਾਂਦੇ ਨੇਗੇ ਤੇ ਤੇ ਲੈ ਜਾਂਦੇ ਨੇਗੇ ਤੇ ਔਰ ਅਸੀਂ ਪੈਸੇ ਦਿੰਦੇ ਰਹਿੰਦੇ ਆ।
ਤੁਹਾਨੂੰ ਲੱਗਦਾ ਫੰਡਾਂ 'ਚ ਗੜਬੜ ਹੋਈ ਹੈ?
ਉਹ ਪਾਣੀ ਨੂੰ ਕਿਹਨੂੰ ਦੇ ਦਿੰਦੇ ਨੇ? ਪਾਣੀ ਹਰਿਆਣਾ ਨੂੰ ਦੇ ਦਿੰਦੇ ਨੇਗੇ, ਰਾਜਸਥਾਨ ਨੂੰ ਦੇ ਦਿੰਦੇ ਨੇ, ਔਰ ਪੰਜਾਬ ਦਾ ਕਿਸਾਨ ਪਿਆਸਾ ਮਰ ਜਾਂਦਾ। ਪੰਜਾਬ ਦਾ ਕਿਸਾਨ ਆਪਣੀ ਧਰਤੀ ਚੋਂ ਪਾਣੀ ਕੱਢਦਾ ਰਹਿੰਦਾ ਗਾ, ਆਪਣੀ ਧਰਤੀ ਹੇਠਲਾ ਪਾਣੀ ਖਾਲੀ ਕਰਦਾ ਰਹਿੰਦਾ ਗਾ। ਤਾਂ ਹੀ ਤਾਂ ਪਹਿਲੀ ਵਾਰ ਹੋਇਆ ਕਿ ਅਸੀਂ ਪੰਜਾਬ ਦਾ ਪਾਣੀ, ਪੰਜਾਬ ਦੀਆਂ ਨਹਿਰਾਂ ਦਾ ਪਾਣੀ ਪੰਜਾਬ ਦੇ ਕਿਸਾਨ ਦੇ ਆਖਰੀ ਖੇਤ ਤੱਕ ਪਹੁੰਚਾਉਣ ਦੇ ਲਈ ਲਗਾਤਾਰ ਲੱਗੇ ਹੋਏ ਹਾਂ।
ਲਾਸਟ ਸਵਾਲ ਹੈ ਜੀ, ਬੇਅਦਬੀ ਮਾਮਲੇ ਵਾਲਾ ਕਾਨੂੰਨ ਅੱਜ ਆਏਗਾ ਜੀ? ਉਹ ਬਿੱਲ ਲੈ ਕੇ ਆਉਂਗੇ ਅੱਜ?
ਬਿਲਕੁਲ ਇਸੇ ਸੈਸ਼ਨ ਦੇ ਅੰਦਰ, ਇਸੇ ਸੈਸ਼ਨ ਦੇ ਅੰਦਰ ਜਿਹੜਾ ਬੇਅਦਬੀ ਨੂੰ ਲੈ ਕੇ ਕਾਨੂੰਨ ਆਊਗਾ।
ਅੱਜ ਆਏਗਾ?
Thank you.